ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੰਗਠਨ ਸਕੱਤਰ ਸੁਖਵਿੰਦਰ ਸਿੰਘ ਸਭਰਾ ਬੇਨਤੀ ਕਰ ਰਿਹਾ ਜੀ।
ਅ, ਪ੍ਰਧਾਨ ਜੀ, ਜਿਹੜਾ ਛੱਬੀ ਸਤਾਈ ਤਰੀਕ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਦਿੱਲੀ ਜਾਣ ਦੀ ਤਿਆਰੀ ਕੀਤੀ ਗਈ ਹੈ, ਉੱਥੇ ਆਪਣੀ ਜਥੇਬੰਦੀ ਦਾ ਕੀ ਪ੍ਰੋਗਰਾਮ ਹੈਗਾ?
ਵੇਖੋ ਜੀ, ਕੌਮੀ ਪੱਧਰ ਦਾ ਜਿਹੜਾ ਇਹ ਅੰਦੋਲਨ ਵਾ, ਉਹਦੇ ਤੇ ਜਿਹੜੀ ਪੰਜ ਨਵੰਬਰ ਦੀ ਕਾਲ ਸੀਗੀ, ਉਹ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਨਦੇਹੀ ਦੇ ਨਾਲ ਹਜ਼ਾਰ ਤੋਂ ਪਲੱਸ ਪਿੰਡਾਂ ਦੇ ਵਿੱਚ ਮਤਲਬ ਜਿਹੜੇ ਆ ਉਹ ਦੀਵਾਲੀ ਤੇ ਪੁਤਲੇ ਫੂਕੇ ਗਏ ਆ ਤੇ ਕਈ ਜਗ੍ਹਾ ਤੇ ਜਿਹੜੇ ਆ ਉਹ ਪੰਜ ਤਰੀਕ ਨੂੰ ਜਿਹੜੇ ਆ ਉਹ ਚੱਕਾ ਜਾਮ ਦੇ ਵਿੱਚ ਵੀ ਹਿੱਸਾ ਲਿਆ ਵਾ ਤੇ ਛੱਬੀ ਸਤਾਈ ਨੂੰ ਵੱਡੀਆਂ ਗਿਣਤੀਆਂ ਦੇ ਵਿੱਚ ਵੱਡੀਆਂ ਤਿਆਰੀਆਂ ਕਰਕੇ ਕੌਮੀ ਅੰਦੋਲਨ ਦੇ ਵਿੱਚ ਹਿੱਸਾ ਪਾਉਣ ਵਾਸਤੇ ਵੀ ਜਾਵਾਂਗੇ।
ਪ੍ਰਧਾਨ ਜੀ, ਭਾਜਪਾ ਅਧਿਕਾਰੀਆਂ ਵੱਲੋਂ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰਨ ਦੀ ਗੱਲ ਕਹੀ ਜਾ ਰਹੀ ਆ, ਉਹਦੇ ਵਾਸਤੇ ਉਹਨਾਂ ਨੇ ਭਾਜਪਾ ਆਗੂ ਜੇ ਪੀ ਨੱਡਾ ਜੀ ਨੂੰ ਭੇਜਣ ਦੀ ਤਿਆਰੀ ਕੀਤੀ ਹੋਈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਭਾਜਪਾ ਵਾਲੇ ਜਿਹੜਾ ਉਹ ਸਾਡਾ ਪਿਛਲਾ ਇਤਿਹਾਸ ਨਹੀਂ ਪੜ੍ਹੇ। ਇੱਥੇ ਅਬਦਾਲੀ ਵਰਗੇ, ਇੱਥੇ ਨਾਦਰ ਸ਼ਾਹ ਵਰਗੇ, ਇੱਥੇ ਮਹਿਮੂਦ ਗਜਨੀ ਵਰਗੇ ਚੜ੍ਹ ਚੜ੍ਹ ਕੇ ਆਏ, ਪਰ ਇੱਥੋਂ ਅਖੀਰ ਫਿਰ ਖਾਲੀ ਹੱਥ ਝਾੜ ਕੇ ਮੁੜਨਾ ਪਿਆ ਤੇ ਕਈਆਂ ਦੇ ਲੇਖੇ ਜਿੰਦ ਵੀ ਇੱਥੇ ਲੇਖੇ ਲੱਗੀ ਆ। ਅਸੀਂ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਪੁੱਤਰ ਧੀਆਂ, ਪੰਜਾਬੀ ਲੋਕ ਸੱਚੀ ਮੁੱਚੀ ਅੱਖਾਂ ਵਿਛਾ ਕੇ ਆਇਆਂ ਦਾ ਜਿਹੜਾ ਉਹ ਮਾਣ ਸਤਿਕਾਰ ਕਰਦੇ ਆ, ਪਰ ਜਿਹੜਾ ਚੜ੍ਹਾਈ ਕਰਕੇ ਆਵੇ ਉਹਦੇ ਨਾਲ ਫਿਰ ਆਡਾ ਲਾਉਣ ਤੋਂ ਵੀ ਜਿਹੜੇ ਨਹੀਂ ਝਿਜਕਦੇ। ਅਸੀਂ ਕਹਿੰਦੇ ਵੀ ਸਾਡੀ ਬਾਂਹ ਨੂੰ ਮਰੋੜਾ ਦੇ ਕੇ, ਤਿੰਨ ਕਾਲੇ ਕਾਨੂੰਨ ਸਾਡੇ ਤੇ ਲਾ ਕੇ, ਸਾਥੀ ਸਾਡੀ ਖੇਤੀ ਮੰਡੀ ਨੂੰ ਸੇਧ ਲਾ ਕੇ, ਉਹ ਖੇਤੀ ਮੰਡੀ ਖੋਹ ਕੇ, ਜ਼ਮੀਨਾਂ ਸਾਡੀਆਂ ਦੇ ਸਿਰ ਦੇ ਉੱਤੇ ਅਡਾਨੀ ਅੰਬਾਨੀ ਨੂੰ ਬਿਠਾ ਕੇ ਇਹ ਭਾਜਪਾ ਸਰਕਾਰ ਸੋਚ ਰਹੀ ਹੈ, ਕੇਂਦਰ ਦੀ ਸਰਕਾਰ, ਵੀ ਸ਼ਾਇਦ ਅਸੀਂ ਪੰਜਾਬ ਦੇ ਵਿੱਚ ਸਰਕਾਰ ਕਾਇਮ ਕਰ ਜਾਂਗੇ। ਭੁਲੇਖੇ ਦਾ ਸ਼ਿਕਾਰ ਨੇ। ਇਹਨਾਂ ਦੇ ਕੌਮੀ ਪ੍ਰਧਾਨ ਜੇ ਪੀ ਨੱਡਾ ਜੀ ਆ ਰਹੇ ਨੇ, ਉਹਨਾਂ ਨੇ ਇੱਥੇ ਉਦਘਾਟਨ ਕਰਨੇ ਨੇ। ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਪਤਾ ਲੱਗਾ ਸਾਨੂੰ ਉਦਘਾਟਨ ਕਰਨੇ ਨੇ। ਅਸੀਂ ਜਿੱਥੇ ਜਿੱਥੇ ਵੀ ਕਿਤੇ ਸਾਡਾ ਮਤਲਬ ਜ਼ੋਰ ਪਿਆ, ਜਿੱਥੇ ਅਸੀਂ ਹਾਜ਼ਰੀ ਲਵਾ ਸਕਦੇ ਹੋਏ, ਹਾਜ਼ਰ ਹੋ ਕੇ ਕਾਲੀਆਂ ਝੰਡੀਆਂ ਨਾਲ ਪੂਰਾ ਵਿਰੋਧ ਕਰਾਂਗੇ। ਪੰਜਾਬ ਦੇ ਵਿੱਚ ਭਾਜਪਾ ਦੇ ਆਗੂਆਂ ਦਾ ਵੜਨਾ ਜਿਹੜਾ ਵਾ ਉਹ ਮੁਹਾਲ ਕਰ ਦਿਆਂਗੇ, ਜਿੰਨੀ ਦੇਰ ਤੱਕ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ। ਹਾਂ, ਕਾਲੇ ਕਾਨੂੰਨ ਰੱਦ ਕਰਕੇ ਆਉਣ, ਸਾਡੀ ਵੱਲੋਂ ਸਤਾਰਾਂ ਦੀਆਂ ਸਤਾਰਾਂ, ਇੱਕ ਸੌ ਸਤਾਰਾਂ ਦੀਆਂ ਸਤਾਰਾਂ ਲੈ ਜਾਣ, ਸਰਕਾਰ ਵੀ ਬਣਾ ਲੈਣ, ਪਰ ਉਹ ਸਰਕਾਰਾਂ ਜਿਹੜੀਆਂ ਵਾ ਉਹ ਪਿਛਲੀਆਂ ਸਰਕਾਰਾਂ ਵਾਂਗੂ ਕਿਸਾਨਾਂ ਮਜ਼ਦੂਰਾਂ ਰੋਲਣ ਵਾਲੀਆਂ ਨਾ ਹੋਣ, ਕਿਸਾਨਾਂ ਮਜ਼ਦੂਰਾਂ ਦੇ ਸੁਪਨਿਆਂ ਦੀਆਂ ਹਾਣ ਦੀਆਂ ਹੋਣ। ਅਦਰਵਾਈਜ਼ ਇਹ ਸੋਚਣਾ ਭਾਜਪਾ ਦਾ ਵੀ ਲੋਕਾਂ ਨੂੰ ਵਰਗਲਾ ਕੇ, ਲੋਕਾਂ ਨੂੰ ਸਮਝਾ ਕੇ ਜਾਂ ਲੋਕਾਂ ਨੂੰ ਆਟੇ ਦਾਲ ਤੇ ਲਾ ਕੇ ਅਸੀਂ ਇੱਥੋਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਜਿੱਤ ਜਾਂਗੇ ਜਾਂ ਪੰਜਾਬ ਦੇ ਵਿੱਚ ਆਪਦੀ ਸਥਾਪਤੀ ਕਰ ਜਾਂਗੇ, ਇਹ ਉਹ ਭੁਲੇਖੇ ਦਾ ਸ਼ਿਕਾਰ ਨੇ। ਅਸੀਂ ਪੂਰਾ ਪੂਰਨ ਤੌਰ ਤੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਉਹਨਾਂ ਭਾਜਪਾ ਦੇ ਆਗੂਆਂ ਦਾ ਜਿਹੜਾ ਇੱਥੇ ਆਉਣਗੇ, ਉਹਨਾਂ ਦਾ ਵਿਰੋਧ ਕਾਲੀਆਂ ਝੰਡੀਆਂ ਨਾਲ ਰੋਸ ਵਿਖਾਵੇ ਕਰਕੇ ਕਰਾਂਗੇ।